ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਜਿਹੜੇ ਗੁਰਮੁਖੀ ਦੇ ਵਿੱਚ ਔਖੇ ਸ਼ਬਦ ਨੇ, ਕਿਸ ਤਰ੍ਹਾਂ ਉਹਨਾਂ ਦਾ ਉਚਾਰਨ ਕਰਨਾ ਆ, ਕਿਸ ਤਰ੍ਹਾਂ ਉਹਨਾਂ ਦੀ ਵਿਧੀ ਆ ਤੇ ਗੁਰਮੁਖੀ ਦੇ ਵਿੱਚ ਉਹਨਾਂ ਦੀ ਥਾਂ, ਇਹ ਸਾਰੇ ਜਿਹੜੇ ਆਪਾਂ ਇਹਨਾਂ ਬਾਰੇ ਅੱਜ ਗੱਲ ਕਰਾਂਗੇ। ਮੁੱਖ ਤੌਰ ਤੇ ਪਹਿਲਾਂ ਆਪਾਂ ਔਖੇ ਸ਼ਬਦ ਜਿਹੜੇ ਆ ਉਹਨਾਂ ਨੂੰ ਵੇਖੀਏ। ਆਪਾਂ ਨੂੰ ਪਤਾ ਸਾਰਿਆਂ ਨੂੰ ਕਿ ਗੁਰਮੁਖੀ ਦੇ ਵਿੱਚ ਪੈਂਤੀ ਅੱਖਰ ਹੁੰਦੇ ਨੇ ਤੇ ਪੈਂਤੀਆਂ ਦੇ ਵਿੱਚੋਂ ਕੁਝ ਕੁ ਇਹੋ ਜਿਹੇ ਅਜਿਹੇ ਅੱਖਰ ਨੇ ਜਿਹੜੇ ਕਿ ਆਮ ਬੋਲੀ ਵਿੱਚ ਨਹੀਂ ਵਰਤੋਂ ਦੇ ਵਿੱਚ ਆਉਂਦੇ, ਪਰ ਗੁਰਬਾਣੀ ਦੇ ਉਚਾਰਨ ਦੇ ਵਿੱਚ ਉਹ ਜ਼ਰੂਰ ਲਾਜ਼ਮੀ ਜਿਹੜੇ ਹਨ ਸਾਡੇ ਕੰਠ ਵਿੱਚ ਆਉਂਦੇ ਨੇ ਜਾਂ ਗੁਰਬਾਣੀ ਵਿੱਚ ਸਾਨੂੰ ਪੜ੍ਹਨ ਵਿੱਚ ਜ਼ਰੂਰ ਮਿਲਦੇ ਨੇ। ਸੋ ਪਹਿਲਾ ਅੱਖਰ ਦਾਸ ਨੇ ਲਿਆ ਅਨੁਭਵ ਅਨੁਸਾਰ ਹਾਹਾ। ਇਹ ਹਾਹੇ ਦਾ ਉਚਾਰਨ ਕਈ ਆਹਾ ਵੀ ਕਰ ਦਿੰਦੇ ਨੇ, ਬੱਚਿਆਂ ਦੇ ਵਿੱਚ ਜ਼ਿਆਦਾਤਰ ਇਹ ਗੱਲ ਪਾਈ ਜਾਂਦੀ ਆ ਕਿ ਆਹਾ ਕਹਿੰਦੇ ਆ, ਕਿਉਂਕਿ ਹਾਹਾ ਬੋਲਣ ਵਿੱਚ ਥੋੜ੍ਹਾ ਜਿਹਾ ਜ਼ੋਰ ਲੱਗਦਾ ਮੁਖ ਦਾ, ਜਦੋਂ ਨਾਭੀ ਦੇ ਵਿੱਚੋਂ ਆਵਾਜ਼ ਆਉਂਦੀ ਆ, ਇਹਨੂੰ ਹਾਹਾ ਕਿਹਾ ਜਾਂਦਾ, ਹਾਹਾ। ਤੇ ਅਗਲਾ ਅੱਖਰ ਹੈ ਜੀ ਊਂਗਾ। ਊਂਗਾ ਅੱਖਰ ਜਿਹੜਾ ਉਹ ਗਲ ਗਲ ਦੇ ਵਿੱਚੋਂ ਬੋਲਿਆ ਜਾਂਦਾ ਤੇ ਞੰਞਾ ਜੀਭ ਤਾਲੂਏ ਨਾਲ ਲੱਗਦੀ ਤਾਂ ਬੋਲਿਆ ਜਾਂਦਾ। ਇਹਨਾਂ ਦੋਨਾਂ ਦੇ ਉੱਤੇ ਵੱਖਰੀ ਜਿਹੜੀ ਵੀਡੀਓ ਊਂਗੇ ਦੇ ਉੱਤੇ ਤੇ ਞੰਞੇ ਦੇ ਉੱਤੇ ਆਪ ਜੀ ਦੇ ਅੱਗੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਜਾਂਦੀ ਹੈ। ਤੇ ਨਾਣਾ ਅੱਖਰ, ਨਾਣਾ ਅੱਖਰ ਵੀ ਜਿਹੜਾ ਜੀਭ ਦੇ ਨਾਲ ਨਹੀਂ ਬੋਲਿਆ ਜਾਂਦਾ ਤੇ ਬਹੁਤੇ ਨੰਨਾ ਬੋਲ ਦਿੰਦੇ ਆ, ਬੋਲਦੇ ਬੋਲਦੇ ਇਧਰ ਮਾਝੇ ਵੱਲ ਜਿਹੜਾ ਦੇਖਿਆ ਜਾਂਦਾ ਕਿ ਨਾਣੇ ਨੂੰ ਨੰਨਾ ਬੋਲ ਦਿੰਦੇ ਨੇ ਅਣਜਾਣੇ ਦੇ ਵਿੱਚ, ਪਰ ਜੇ ਧਿਆਨ ਦੇ ਨਾਲ ਬੋਲਣ ਤੇ ਫਿਰ ਨਾਣੇ ਨੂੰ ਨਾਣਾ ਹੀ ਬੋਲਿਆ ਜਾਂਦਾ ਹੈ ਤੇ ਧਿਆਨ ਦੇ ਨਾਲ ਨਾਣਾ ਜੀਭ ਜੀ ਜਿਹੜੀ ਅਲਟਾਉਂਦੀ ਆ ਉਹਨੂੰ ਨਾਣਾ ਬੋਲਿਆ ਜਾਂਦਾ। ਤੇ ਫਿਰ ਆ ਜਾਂਦਾ ਅੜਾੜਾ। ਇਹ ਡਾੜੇ ਅੱਖਰ ਨੂੰ ਕਈ ਅਰਾੜਾ ਵੀ ਬੋਲਦੇ ਨੇ, ਰਾਰਾ ਅੱਗੇ ਲਗਾ ਕੇ, ਪਰ ਅਸਲ ਇਹਦਾ ਉਚਾਰਨ ਹੈ ਅੜਾ ਅੜਾ, ਰਾਰਾ ਨਹੀਂ ਅੱਗੇ ਲੱਗਣਾ, ਇਹ ਅੜਾ ਅੜਾ। ਥੋੜ੍ਹੇ ਜਿਹੇ ਅਭਿਆਸ ਤੋਂ ਬਾਅਦ ਤੇ ਇਹ ਜਿਹੜਾ ਅੱਖਰ ਬੋਲਣਾ ਸਿੱਖਿਆ ਜਾਂਦਾ। ਤੇ ਫਿਰ ਇਹਨਾਂ ਦੇ ਅੱਖਰਾਂ ਦੇ ਵਿੱਚ ਹੋਰ ਭਰਮੇ ਅੱਖਰ ਨੇ ਜਿਹੜੇ ਜਿਹੜੇ ਸਾਨੂੰ ਥੋੜ੍ਹਾ ਜਿਹਾ ਜ਼ੋਰ ਲਾਉਣਾ ਪੈਂਦਾ ਬੋਲਣ ਦੇ ਵਿੱਚ। ਜਿਸ ਤਰ੍ਹਾਂ ਇੱਕ ਅੱਖਰ ਹੈ ਘੱਘਾ, ਘੱਘਾ ਬੋਲਣ ਵਿੱਚ ਜ਼ੋਰ ਲੱਗਦਾ ਤੇ ਫਿਰ ਝੱਝਾ, ਇਸੇ ਤਰ੍ਹਾਂ ਝੱਝਾ ਬੋਲਣ ਦੇ ਵਿੱਚ ਵੀ ਜ਼ੋਰ ਲੱਗਦਾ ਤੇ ਫਿਰ ਢੱਢਾ ਅੱਖਰ ਆ ਗਿਆ, ਢੱਡਾ ਬੋਲਣ ਦੇ ਵਿੱਚ ਵੀ ਜ਼ੋਰ ਲੱਗਦਾ, ਧੱਧਾ ਤੇ ਭੱਭਾ। ਇਹ ਜਦੋਂ ਅਸੀਂ ਉਚਾਰਨ ਕਰਦੇ ਹਾਂ ਤੇ ਉਦੋਂ ਅਸੀਂ ਢਿੱਲੇ ਜਿਹੇ ਬੋਲ ਦਿੰਦੇ ਹਾਂ ਤੇ ਬੱਬਾ ਕਈ ਵਾਰ ਉਚਾਰਨ ਹੋ ਜਾਂਦਾ, ਪਰ ਇਹਨਾਂ ਨੂੰ ਕੱਸ ਕੇ ਬੋਲਣ ਦੇ ਨਾਲ ਫਿਰ ਸਹੀ ਦਾ ਉਚਾਰਨ ਹੋ ਸਕਦਾ। ਤੇ ਮੁੱਖ ਤੌਰ ਤੇ ਆਪਾਂ ਗੁਰਮੁਖੀ ਦੇ ਬਾਰੇ ਪਹਿਲਾਂ ਗੱਲ ਕਰਾਂਗੇ ਤੇ ਫਿਰ ਗੁਰੂ ਦੇ ਸਿਧਾਂਤਾਂ ਬਾਰੇ, ਗੁਰੂ ਦੇ ਦਿੱਤੀਆਂ ਸਿੱਖਿਆਵਾਂ ਬਾਰੇ, ਇਸ ਤਰ੍ਹਾਂ ਵਾਰੀ-ਵਾਰੀ ਆਪ ਜੀ ਨੂੰ ਸਾਰਾ ਪਤਾ ਲੱਗਦਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।